ਅੱਜ ਮੈਂ ਸਰਦਾਰ ਅਮਰਿੰਦਰ ਸਿੰਘ ਸਾਹਨੀ ਦੇ ਸਪੁੱਤਰ ਸਰਦਾਰ ਏਕਮ ਸਿੰਘ ਸਾਹਨੀ, ਜੋ ਆਸਟ੍ਰੇਲੀਆ 'ਚ ਗਏ ਹੋਏ ਸੀ, ਹੋਣਹਾਰ ਬੱਚਾ ਸੀ ਅਠਾਰਾਂ ਸਾਲ ਦਾ, ਉੱਥੇ ਗੋਲੀ ਮਾਰ ਕੇ ਆਸਟ੍ਰੇਲੀਆ ਵਿੱਚ ਉਹਦੀ ਮੌਤ ਕਰਤੀ। ਉਹਦਾ ਪਰਿਵਾਰ ਨਾਲ ਹਮਦਰਦੀ ਦਾ ਇਜ਼ਹਾਰ ਕਰਨ ਲਈ ਮੈਂ ਆਇਆ ਸੀ ਔਰ ਬੜੇ ਅਫਸੋਸ ਦੀ ਗੱਲ ਆ ਔਰ ਬੜਾ ਦੁੱਖ ਆ ਕਿ ਬਾਹਰਲੇ ਮੁਲਕਾਂ ਵਿੱਚ ਸਾਡੇ ਬੱਚੇ ਜਾਂਦੇ ਨੇ, ਉਹਨਾਂ ਦੀ ਸੇਫਟੀ ਦਾ ਕੋਈ ਪ੍ਰਬੰਧ ਨਹੀਂ। ਕੋਈ ਸਮਾਂ ਸੀ ਜਦੋਂ ਹਿੰਦੁਸਤਾਨ ਨੂੰ ਸੇਫ ਨਹੀਂ ਸੀ ਸਮਝਿਆ ਜਾਂਦਾ, ਲੋਕ ਬਾਹਰਲੇ ਮੁਲਕਾਂ ਵਿੱਚ ਜਾਂਦੇ ਸੀ, ਰੋਟੀ ਰੋਜੀ ਲਈ ਜਾਂਦੇ ਸੀ, ਕਾਰੋਬਾਰ ਲਈ ਜਾਂਦੇ ਸੀ, ਸਟੱਡੀ ਲਈ ਜਾਂਦੇ ਸੀ। ਪਰ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਖਾਸ ਤੌਰ 'ਤੇ ਭਾਰਤੀਆਂ ਦੀ ਇਸ ਤਰ੍ਹਾਂ ਦੀ ਹੱਤਿਆ ਦੀਆਂ ਆਮ ਖਬਰਾਂ ਸੁਣੀਆਂ ਜਾ ਰਹੀਆਂ ਨੇ। ਔਰ ਏਕਮ ਸਿੰਘ ਜੋ ਬਹੁਤ ਹੀ ਹੁਸ਼ਿਆਰ ਬੱਚਾ ਸੀ, ਉਹਨਾਂ ਦੇ ਮਾਤਾ ਜੀ ਬੈਠੇ ਨੇ, ਪਰਿਵਾਰ ਨੂੰ ਬਹੁਤ ਦੁੱਖ ਆ, ਸਾਨੂੰ ਸਾਰਿਆਂ ਨੂੰ ਬੜਾ ਦੁੱਖ ਆ। ਅੱਜ ਇਹ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਹਾਜ਼ਰ ਹੋਏ ਹਾਂ ਅਫਸੋਸ ਕਰਨ ਲਈ, ਪਰਿਵਾਰ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਨ ਲਈ। ਪਰ ਗੌਰਮੈਂਟ ਆਫ ਇੰਡੀਆ ਨੂੰ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਬਾਹਰਲੇ ਮੁਲਕਾਂ ਵਿੱਚ ਇੰਡੀਅਨਸ ਦੀ ਸੇਫਟੀ ਜਿਹੜੀ ਆ ਉਹਦਾ ਧਿਆਨ ਰੱਖਣ ਦੇ ਡਿਪਲੋਮੈਟਿਕ ਲੈਵਲ 'ਤੇ ਜ਼ਰੂਰ ਬੰਦੋਬਸਤ ਕੀਤੇ ਜਾਣ। ਅੱਜ ਮੁਲਕ ਦੇ ਵਿੱਚ ਬੜਾ ਸੋਗ ਦੀ ਲਹਿਰ ਆ। ਏਕਮ ਸਿੰਘ ਸਾਹਨੀ ਵਰਗੇ ਬੱਚੇ ਇਸ ਤਰ੍ਹਾਂ ਬੇਵਕਤ ਔਰ ਅਚਾਨਕ ਮਤਲਬ ਇੱਕ ਸਿਰ ਫਿਰੇ ਲੋਕਾਂ ਵੱਲੋਂ ਜਿਵੇਂ ਉਹਨਾਂ ਦੀ ਜਾਨ ਲਈ ਗਈ ਆ, ਇਸੇ ਤਰ੍ਹਾਂ ਪਹਿਲਾਂ ਪਹਿਲਗਾਮ ਦੇ ਵਿੱਚ ਜੋ ਭਾਣਾ ਵਾਪਰਿਆ ਉਹ ਵੀ ਸਾਡੇ ਲਈ ਬੜਾ ਦੁਖਦਾਈ ਆ ਔਰ ਬੜਾ ਅਫਸੋਸਨਾਕ ਆ। ਉੱਥੇ ਵੀ ਬੜੀਆਂ ਅਜਾਈਂ ਜਾਨਾਂ ਗਈਆਂ, ਕੀਮਤੀ ਜਾਨਾਂ ਗਈਆਂ ਔਰ ਮੁਲਕ ਦੇ ਵਿੱਚ ਸਾਰੇ 'ਚ ਇੱਕ ਅਫਸੋਸ ਦੀ ਸੋਗ ਦੀ ਲਹਿਰ ਛਾਈ ਹੋਈ ਆ। ਸੋ ਉਹਦੇ ਵਿੱਚ ਇੱਕ ਆਹ ਨਵਾਂ ਜਿਹੜਾ ਸਾਡੇ ਸਿਰ 'ਤੇ ਇਹ ਅਫਸੋਸ ਦੀ ਪੰਡ ਡਿੱਗੀ ਆ, ਮੈਂ ਤਾਂ ਸਮਝਦਾ ਇੱਕ ਬੱਚੇ ਦਾ, ਹੋਣਹਾਰ ਬੱਚੇ ਦਾ ਔਰ ਇੱਕ ਬਚਪਨ ਦੇ ਵਿੱਚ ਹੀ ਚਲੇ ਜਾਣਾ ਮਾਂ ਬਾਪ ਲਈ, ਦੋਸਤ ਮਿੱਤਰ ਸੰਬੰਧੀਆਂ ਲਈ, ਸਾਰੇ ਰਿਸ਼ਤੇਦਾਰ ਬੈਠੇ ਨੇ, ਸਾਹਨੀ ਪਰਿਵਾਰ ਬੈਠਾ, ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਆ।
ਜਿਵੇਂ ਪ੍ਰਧਾਨ ਸਾਹਿਬ, ਪਹਿਲਾਂ ਇਹ ਹੁੰਦਾ ਸੀਗਾ ਵੀ ਪੰਜਾਬ ਦੇ ਵਿੱਚ ਕੋਈ ਬਹੁਤੀ ਜ਼ਿਆਦਾ ਨਹੀਂ ਸੀ ਸੇਫਟੀ ਲੋਕ ਸਮਝਦੇ, ਬਟ ਹੁਣ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਮਤਲਬ ਇਸ ਤਰ੍ਹਾਂ ਅਨਸਰਟਨਟੀ ਹੋ ਗਈ।
ਮੈਂ ਇਹੀ ਕਿਹਾ ਵੀ ਪਹਿਲਾਂ ਇੱਥੇ ਅਨਸੇਫ ਸਮਝਿਆ ਜਾਂਦਾ ਸੀ, ਲੋਕ ਬਾਹਰਲੇ ਮੁਲਕਾਂ ਵਿੱਚ ਬਹੁਤੇ ਲੋਕ ਕਾਰੋਬਾਰ ਲਈ ਵੀ ਜਾਂਦੇ ਸੀ, ਸੇਫਟੀ ਦੇ ਪੱਖੋਂ ਵੀ ਜਾਂਦੇ ਸੀ। ਔਰ ਹੁਣ ਬਾਹਰਲੇ ਮੁਲਕਾਂ ਵਿੱਚ ਨਾ ਤਾਂ ਕੋਈ ਸਖਤ ਕਾਨੂੰਨ ਆ, ਨਾ ਕੋਈ ਸਖਤੀ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਲਿਆ ਜਾਂਦਾ, ਬਲਕਿ ਜਿਹੜੇ ਬੈਡ ਐਲੀਮੈਂਟ ਨੇ ਭਾਰਤ ਵਿੱਚੋਂ ਵੀ ਬਾਹਰਲੇ ਮੁਲਕਾਂ 'ਚ ਜਾਂਦੇ, ਉਹ ਵੀ ਖੁੱਲ੍ਹੀਆਂ ਖੇਡਾਂ ਖੇਡ ਰਹੇ ਨੇ ਅਤੇ ਬਾਹਰਲੇ ਮੁਲਕਾਂ ਵਿੱਚ ਵੀ ਕੁਛ ਇਸ ਤਰ੍ਹਾਂ ਦੇ ਐਲੀਮੈਂਟ ਪੈਦਾ ਹੋ ਗਏ ਜਿਹੜੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਅਤੇ ਇਸ ਤਰ੍ਹਾਂ ਦੀ ਜਾਨਾਂ ਲੈਂਦੇ ਨੇ। ਅਤੇ ਮੈਂ ਸਮਝਦਾ ਕਿ ਉੱਥੋਂ ਦੀਆਂ ਸਰਕਾਰਾਂ ਨੂੰ ਵੀ ਹੁਣ ਕੋਈ ਸਖਤ ਕਾਨੂੰਨ ਬਣਾਉਣੇ ਪੈਣਗੇ ਔਰ ਭਾਰਤ ਸਰਕਾਰ ਨੂੰ ਜ਼ਰੂਰ ਡਿਪਲੋਮੈਟਿਕ ਲੈਵਲ 'ਤੇ ਮੈਂ ਫੇਰ ਅਪੀਲ ਕਰਾਂਗਾ ਕਿ ਕੋਈ ਨਾ ਕੋਈ ਬੰਦੋਬਸਤ ਕਰਨ ਦੀ ਲੋੜ ਆ। ਹਰ ਰੋਜ਼ ਕਦੇ ਕੈਨੇਡਾ ਦੇ ਵਿੱਚੋਂ, ਕਦੇ ਅਮਰੀਕਾ ਦੇ ਵਿੱਚੋਂ, ਕਦੇ ਇੰਗਲੈਂਡ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਖਬਰਾਂ ਸੁਰਖੀਆਂ ਬਣਦੀਆਂ ਸੀ, ਪੜ੍ਹਦੇ ਸੀ, ਸੁਣਦੇ ਸੀ, ਪਰ ਆਸਟ੍ਰੇਲੀਆ ਦੇ ਵਿੱਚ ਘੱਟ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਸੀ। ਇਹ ਜਿਹੜੀ ਘਟਨਾ ਵਾਪਰੀ ਆ ਆਸਟ੍ਰੇਲੀਆ ਵਰਗੇ ਮੁਲਕ ਦੇ ਵਿੱਚ ਵੀ, ਇਹ ਹੋਰ ਵੀ ਚਿੰਤਾ ਵਧਾਉਂਦੀ ਆ, ਹੋਰ ਵੀ ਫਿਕਰ ਵਧਾਉਂਦੀ ਆ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ, ਸਰਕਾਰਾਂ ਨੂੰ ਕੋਈ ਨਾ ਕੋਈ ਬੰਦੋਬਸਤ ਜ਼ਰੂਰ ਕਰਨੇ ਪੈਣਗੇ।
ਅਕਾਲੀ ਦਲ ਦਾ ਸਰ ਇਹਦੇ ਪ੍ਰਤੀ ਕੋਈ ਤੁਸੀਂ ਕੁਝ ਕਰੋਗੇ ਜੀ?
ਦੇਖੋ, ਇਸੇ ਗੱਲ 'ਤੇ ਮੈਂ ਕਹਿੰਦਾ ਵੀ ਕਿ ਅਸੀਂ ਅਪੀਲ ਹੀ ਕਰਦੇ ਹਾਂ ਗੌਰਮੈਂਟ ਆਫ ਇੰਡੀਆ ਨੂੰ, ਕੋਈ ਨਾ ਕੋਈ ਬੰਦੋਬਸਤ ਹੋਣੇ ਚਾਹੀਦੇ ਨੇ ਸੇਫਟੀ ਦੇ। ਇੰਡੀਅਨ ਜਿਹੜੇ, ਵੈਸੇ ਤਾਂ ਕੋਈ ਵੀ ਵਿਦੇਸ਼ੀ ਨਾਗਰਿਕ ਕਿਸੇ ਦੂਜੇ ਮੁਲਕ ਜਾਂਦਾ, ਉਹਦੇ ਲਈ ਪ੍ਰਬੰਧ ਹੋਣੇ ਚਾਹੀਦੇ ਨੇ। ਖਾਸ ਤੌਰ 'ਤੇ ਇੰਡੀਅਨਸ ਦੀਆਂ ਵਾ ਜ਼ਿਆਦਾ ਘਟਨਾਵਾਂ ਇੰਡੀਅਨ ਨਾਲ ਵਾਪਰ ਰਹੀਆਂ ਨੇ, ਕਿਉਂਕਿ ਕਾਰੋਬਾਰ ਲਈ ਜ਼ਿਆਦਾ ਲੋਕ ਸਾਡੇ ਅੱਗੇ ਵੱਧਦੇ ਨੇ ਅਤੇ ਉਹਨਾਂ ਨੂੰ ਚੁੱਭਦੇ ਨੇ, ਉਹਨਾਂ ਨੂੰ ਹਾਜ਼ਮ ਨਹੀਂ ਹੋ ਰਹੇ ਸਾਡੇ ਇੰਡੀਅਨਸ ਦੇ ਕਾਰੋਬਾਰ। ਇਸ ਕਰਕੇ ਵੀ ਇੰਡੀਅਨ ਜਿਹੜੇ ਨੇ ਬਾਹਰਲੇ ਮੁਲਕਾਂ ਦੇ ਅੱਖ ਵਿੱਚ ਰੜਕਦੇ ਨੇ। ਸੋ ਇਹ ਘਟਨਾਵਾਂ ਇੰਡੀਅਨ ਨਾਲ ਜ਼ਿਆਦਾ ਵਾਪਰ ਰਹੀਆਂ ਨੇ ਕੁੱਲ ਮਿਲਾ ਕੇ ਵਿਦੇਸ਼ਾਂ ਦੇ ਵਿੱਚ। ਸੋ ਇਹ ਗੱਲ ਨੂੰ ਸੀਰੀਅਸਲੀ ਲੈਣ ਦੀ ਲੋੜ ਆ ਭਾਰਤ ਸਰਕਾਰ ਨੂੰ।
ਤੇ ਕਿਤੇ ਨਾ ਕਿਤੇ ਐਂ ਨਹੀਂ ਲੱਗਦਾ ਵੀ ਜਿਵੇਂ ਇੰਡੀਅਨ ਲੋਕ ਹੈਗੇ ਆ, ਇਹ ਬੇਸਿਕਲੀ ਮਤਲਬ ਮਿਹਨਤੀ ਬੰਦੇ ਗਿਣੇ ਜਾਂਦੇ ਆ, ਮਿਹਨਤ ਦੇ ਕਰਕੇ ਇਹ ਬੰਦੇ ਮਤਲਬ ਕਿਤੇ ਤੋਂ ਕਿਤੇ ਪਹੁੰਚੇ ਹੋਏ ਆ ਜੀ?
ਇਸੇ ਕਰਕੇ ਮੈਂ ਕਹਿਣਾ ਵੀ ਚੁੱਭਦੇ ਨੇ ਬਾਹਰਲੇ ਮੁਲਕਾਂ ਨੂੰ, ਬਾਹਰਲੇ ਮੁਲਕਾਂ ਦੇ ਲੋਕਾਂ ਨੂੰ, ਕਿਉਂਕਿ ਸਾਡੇ ਲੋਕ ਕਾਰੋਬਾਰ ਕਰਕੇ, ਮਿਹਨਤ ਕਰਕੇ, ਕਿਰਤ ਕਰਕੇ ਆਪਣੇ ਕਾਰੋਬਾਰ ਵਧਾਉਂਦੇ ਨੇ। ਉਹ ਜਿਹੜੇ ਦੂਜੇ ਮੁਲਕਾਂ ਦੇ ਲੋਕ ਨੇ, ਉਹ ਘੱਟ ਕਾਰੋਬਾਰ ਕਰਦੇ ਨੇ, ਉਹ ਵਿਹਲੜ ਨੇ, ਉਹ ਸਿਰਫ ਥੋੜ੍ਹਾ ਕੰਮ ਕਰਕੇ ਮਤਲਬ ਆਪਣੀ ਗੁਜ਼ਾਰਾ ਕਰਦੇ ਨੇ ਅਤੇ ਉਹਨਾਂ ਨੂੰ ਸਾਡੇ ਲੋਕਾਂ ਦੀ ਸ਼ਾਨੋ ਸ਼ੌਕਤ ਜਿਹੜੀ ਆ ਉੱਥੇ ਚੁੱਭਦੀ ਆ। ਸੋ ਇਸ ਕਰਕੇ ਉਹ ਰੜਕਦੇ ਨੇ ਉਹਨਾਂ ਨੂੰ। ਜ਼ਿਆਦਾ ਸ਼ਿਕਾਰ, ਜ਼ਿਆਦਾ ਇਹਨਾਂ ਘਟਨਾਵਾਂ ਦਾ ਸ਼ਿਕਾਰ ਸਾਡੇ ਇੰਡੀਅਨ ਹੁੰਦੇ ਨੇ, ਖਾਸ ਤੌਰ 'ਤੇ ਪੰਜਾਬੀ ਹੁੰਦੇ ਨੇ।
ਲੱਗਦਾ ਸੀਗਾ ਜੀ?
ਇੱਕ ਮੇਰਾ ਪੋਤਰਾ ਸੀਗਾ।
ਮੈਂ ਉੱਪਰੋਂ ਕਰ
ਕਿੱਦਾਂ ਕੀ ਘਟਨਾ ਵਾਪਰੀ ਉੱਥੇ?
ਬਸ ਮੇਰੇ ਬੇਟੇ ਨੂੰ ਕੁਛ ਨਹੀਂ ਪਤਾ ਕਿ ਉਹਦੇ ਨਾਲ ਹਾਦਸਾ ਹੋਇਆ ਹੈਗਾ।
ਹੂੰ।
ਸਾਨੂੰ ਇੰਨਾ ਪਤਾ ਲੱਗਿਆ ਕਿ ਉਸਨੂੰ ਫਾਇਰ ਕੀਤਾ ਗਿਆ, ਉਹਦੇ ਨਾਲ ਹੀ ਮੇਰਾ ਬੱਚਾ ਦੁਨੀਆ ਤੋਂ ਚਲਾ ਗਿਆ।
ਹੂੰ। ਹੁਣ ਉੱਥੇ ਅੰਤਿਮ ਸੰਸਕਾਰ ਤੇ ਤੁਸੀਂ ਉੱਥੇ ਜਾਓਗੇ?
ਹਾਂਜੀ, ਜਾਣਾ ਪੈਣਾ, ਜਾਵਾਂਗੇ ਸੰਸਕਾਰ।
ਮਾਤਾ ਜੀ, ਕਿੰਨੇ ਕੁ ਸਾਲ ਹੋ ਗਏ ਜੀ ਗਏ ਨੂੰ ਇਹਨਾਂ ਨੂੰ?
ਪੰਜ ਸਾਲ ਹੋ ਗਏ ਉਹਨਾਂ ਨੂੰ ਗਿਆ।
ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ ਘਟਨਾ ਤੁਹਾਡੇ ਨਾਲ ਵਾਪਰ ਗਈ ਸੀ ਉੱਥੇ ਜੀ?
ਨਹੀਂ ਜੀ, ਕਦੀ ਵੀ ਕੋਈ ਐਸੀ ਘਟਨਾ ਨਹੀਂ ਹੋਈ ਹੈਗੀ।
ਇੱਕ ਇਹਨਾਂ ਦਾ ਇਹਨਾਂ ਦਾ ਬ੍ਰਦਰ ਸੀਗਾ ਜੀ, ਉਹ ਕਾਫੀ ਦੇਰ ਪਹਿਲਾਂ।
ਪੰਜ ਸਾਲ ਹੋ ਗਏ। ਹਾਂਜੀ ਹਾਂਜੀ, ਉਹ ਦੋ ਹਜ਼ਾਰ ਇੱਕੀ ਦੇ ਵਿੱਚ ਉਹਦੀ ਡੈਥ ਹੋ ਗਈ ਸੀ, ਉਹਨੂੰ ਹਾਰਟ ਅਟੈਕ ਹੋਇਆ ਸੀਗਾ। ਉਹ ਤਾਂ ਪਰਮਾਤਮਾ ਵੱਲੋਂ ਹੋਇਆ ਸੀ, ਇਹ ਪਰ ਇਹ ਬੰਦਿਆਂ ਨੇ ਕੀਤਾ ਸਾਡੇ ਨਾਲ।
ਇਹਨਾਂ ਦੇ ਮ- ਮੰਮੀ ਡੈਡੀ ਤਾਂ ਪਹਿਲਾਂ ਹੀ ਉੱਥੇ ਰਹਿੰਦੇ ਆ ਜੀ?
ਹਾਂਜੀ, ਪੰਜ ਸਾਲ ਹੋ ਗਏ ਉੱਥੇ ਸੀ।
ਤੇ ਫਿਰ ਸੰਸਕਾਰ ਵਗੈਰਾ ਉੱਥੇ ਹੀ ਕਰੋਗੇ?
ਹਾਂਜੀ, ਉੱਥੇ ਹੀ ਕਰਾਂਗੇ।
ਤੇ ਮਾਤਾ ਜੀ, ਜਿਵੇਂ ਪਤਾ ਲੱਗਿਆ ਵੀ ਉਹਨਾਂ ਦਾ ਅਹ, ਉੱਥੇ ਅਰੈਸਟ ਪੈ ਗਈ ਉਸ ਬੰਦੇ ਦੀ, ਕੋਈ ਉਹਨਾਂ ਦਾ ਪਤਾ ਲੱਗਿਆ ਵੀ ਕਿ ਉਹਦਾ ਕੋਈ ਪੁਰਾਣਾ ਮਤਲਬ ਰਿਕਾਰਡ ਮਾੜਾ ਸੀਗਾ ਬੰਦੇ ਦਾ, ਕੀ ਕੀ ਪਤਾ ਲੱਗਿਆ ਹੁਣ ਤੱਕ ਜੀ?
ਨਹੀਂ, ਹਜੇ ਤਾਂ ਕੁਛ ਨਹੀਂ ਪਤਾ ਸਾਨੂੰ।
ਮੈਂ ਤਾਰੀ ਮੇਰੇ ਮਾਈਕ ਮਾਈਕ ਤਾਰੀ।
ਹਮ।